की कार्रवाई दो बजे तक के लिए स्थगित की जाती है।
ਆਵਾਜ਼ ਆਉਂਦੀ ਗੈਲਰੀ ਵਾਲੀ ਸਾਈਡ ਤੋਂ ਕਿ ਜਿਵੇਂ ਕੋਈ ਜੰਪ ਕਰਦਾ ਆ, ਫੜ ਲਓ ਫੜ ਲਓ ਦੀ ਆਵਾਜ਼ ਆਉਂਦੀ। ਅਸੀਂ ਧਿਆਨ ਦਿੰਦੇ ਤੇ ਇੱਕ ਆਦਮੀ ਲਮਕ ਰਿਹਾ, ਇੱਕ ਜੰਪ ਕਰ ਗਿਆ, ਇੱਕ ਲਮਕ ਕੇ ਅੰਦਰ ਐਂਟਰ ਕਰ ਰਿਹਾ। ਪੰਦਰਾਂ ਫੁੱਟ ਉੱਪਰ ਉੱਚੀ ਗੈਸਟ ਗੈਲਰੀ ਹੈ। ਸੋ ਜਦੋਂ ਉਹ ਕਰ ਦਿੰਦੇ, ਫਿਰ ਮੈਂ ਉਸੇ ਟਾਈਮ ਭੱਜ ਕੇ ਲਲਕਾਰਾ ਮਾਰਦੇ ਆ ਵੀ ਲੋਕਾਂ ਨੂੰ, ਕਿਉਂਕਿ ਸਾਰੇ ਐਮਪੀਆਂ ਦਾ ਧਿਆਨ ਅੱਗੇ ਹੁੰਦਾ, ਪਿੱਛੇ ਐਮਪੀ ਘੱਟ ਹੁੰਦੇ ਲੰਚ ਟਾਈਮ ਹੋਣ ਕਰਕੇ। ਉਸ ਮਾਰਸ਼ਲ ਵੀ ਸਾਰੇ ਬਾਹਰ ਸੀ। ਸੋ ਉਹਨਾਂ ਦਾ ਧਿਆਨ ਸਪੀਕਰ ਵੱਲ ਹੋਣ ਕਰਕੇ ਜਦੋਂ ਰੌਲਾ ਪੈਂਦਾ, ਉਹ ਸਾਰੇ ਵੇਂਹਦੇ ਆ। ਫਿਰ ਉਹਦੇ ਜਿਹਨੂੰ ਮੈਂ ਵੀ ਪਹੁੰਚ ਜਾਂਦਾ, ਹਨੂੰਮਾਨ ਬੈਨੀਵਾਲ, ਉਹ ਉਹਨਾਂ ਨੂੰ ਸਾਰੇ ਘੇਰ ਕੇ ਤੇ ਅਸੀਂ ਉਹਨੂੰ ਫੜ ਲੈਂਦੇ ਸਾਰੇ ਪੰਜ ਚਾਰ ਜਣੇ। ਉਦੋਂ ਮੈਨੂੰ ਪਤਾ ਸੀ ਕਿ ਦੂਜਾ ਵੀ ਹੈਗਾ ਔਰ ਉਹ ਬਾਰ-ਬਾਰ ਆਪਣੀ ਜਿਹੜਾ ਜਿਹਨੂੰ ਫੜਿਆ, ਉਹ ਕਦੀ ਜੁੱਤੀ ਵੱਲ ਹੱਥ ਪਾਉਂਦਾ ਸੀ, ਕਦੀ ਜੁੱਤੀ ਖੋਲਦਾ ਸੀ, ਕਦੀ ਉਹ ਕੱਪੜਿਆਂ 'ਚ ਹੱਥ ਮਾਰਦਾ ਸੀ ਤੇ ਸਾਨੂੰ ਸ਼ੱਕ ਸੀ ਕੋਈ ਚੀਜ਼ ਨਾ ਹੋਵੇ ਉਹਦੇ ਕੋਲ। ਸੋ ਜਦੋਂ ਉਹਨੂੰ ਫੜਿਆ ਗਿਆ ਤਾਂ ਦੂਜੇ ਦਾ ਮੈਨੂੰ ਪਤਾ ਸੀ ਕਿ ਉੱਤੋਂ ਡਿੱਗਿਆ ਆ ਦੂਜਾ ਬੰਦਾ ਵੀ, ਪਰ ਉਹ ਦੇਖ ਨਹੀਂ ਰਿਹਾ। ਫਿਰ ਮੈਂ ਭੱਜਾ ਪਿਛਾਂਹ ਨੂੰ ਜਾ ਕੇ ਭੱਜ ਵੇਖਿਆ ਤੇ ਉਹਨੇ ਚਿਰ ਨੂੰ ਉਹਨੇ ਉਹ ਕੱਢ ਕੇ ਆਪਣਾ ਬੰਬ, ਸਮੋਕ ਬੰਬ ਸੀ, ਉਹ ਲਹਿਰਾਉਣ ਲੱਗ ਗਿਆ, ਨਾਅਰੇਬਾਜ਼ੀ ਕਰਨ ਲੱਗ ਗਿਆ। ਫਿਰ ਮੈਂ ਝਪਟ ਕੇ ਉਹਨੂੰ ਫੜਿਆ। ਉਹ ਬੰਬ ਨਹੀਂ ਸੀ ਜੜਦਾ, ਉਹ ਜਿਹੜਾ ਸੀ ਉਹਦਾ ਕਰੈਕਰ ਜਿਹਾ ਉਹਦੇ ਉਹਦੇ ਹੱਥ 'ਚ ਸੀ, ਥੱਲੇ ਉੱਪਰੋਂ ਮੈਂ ਫੜਿਆ। ਇਹਦੇ ਥੋੜ੍ਹਾ ਹੁਣ ਜਲਿਆ ਵੀ, ਹੁਣ ਮੈਂ ਜਾ ਕੇ ਹਸਪੀਟਲ ਦਿਖਾਉਣਾ ਹੈ, ਕਿਉਂਕਿ ਲੱਗਦਾ ਕਿ ਉਹ ਕੋਈ ਇਨਫੈਕਸ਼ਨ ਨਾ ਹੋਵੇ ਇਹਦੇ 'ਚ, ਕਿਉਂਕਿ ਕੈਮੀਕਲ ਹੈ। ਸੋ ਉਹ ਜਦੋਂ ਮੈਂ ਉਹਨੂੰ ਫੜਿਆ ਬੜੇ ਜ਼ੋਰ ਦੇ ਨਾਲ, ਉਹ ਹੱਥੋਂ ਪਾਈ ਹੋ ਗਿਆ, ਉਹਦੇ ਕੋਲ ਖੋਹ ਕੇ ਫਿਰ ਮੈਂ ਬਾਹਰ ਸੱਟਿਆ। ਸਿਕਿਉਰਿਟੀ ਵਾਲਾ ਸੀ ਬਾਹਰ, ਉਹਨੂੰ ਫੜਾਤਾ ਔਰ ਉਹ ਫਿਰ ਬਾਅਦ 'ਚ ਜਾ ਕੇ ਉਹਦੀ ਸਾਰੀ ਤਲਾਸ਼ੀ ਲਈ। ਪਰ ਇੱਕ ਜਿਹੜਾ ਮੰਜ਼ਰ ਸੀ ਉਹ ਬੜਾ ਮਤਲਬ, ਕਿਉਂਕਿ ਕੱਲ੍ਹ ਦੇ ਦਿਨ ਹੀ ਅਟੈਕ ਹੋਇਆ ਸੀ ਦੋ ਹਜ਼ਾਰ ਇੱਕ, ਉਹ ਸਾਰੀ ਚੀਜ਼ਾਂ ਦੀ ਸ਼ਰਧਾਂਜਲੀ ਦੇ ਕੇ ਸਾਰੇ ਆਪਣੇ ਸ਼ਹੀਦਾਂ ਨੂੰ ਦੇਖ ਕੇ ਸਾਰਾ ਗਏ ਸਾਂ, ਤਾਂ ਇੱਕਦਮ ਲੱਗਾ ਕਿ ਜਿਵੇਂ ਕੋਈ ਫਿਰ ਦੁਬਾਰਾ ਅਟੈਕ ਹੋ ਗਿਆ, ਕਿਉਂਕਿ ਇਹ ਤੋਂ ਪਹਿਲਾਂ ਗੱਲਬਾਤ ਹੋ ਰਹੀ ਸੀ ਕਿ ਇਸ ਦਿਨ ਅਟੈਕ ਹੋਇਆ ਪਾਰਲੀਮੈਂਟ 'ਚ ਅੱਜ ਤੋਂ ਕੋਈ ਇੱਕੀ ਬਾਈ ਸਾਲ ਪਹਿਲਾਂ, ਤੇ ਉਹ ਸੇਮ ਗੱਲਾਂ ਬਾਤਾਂ ਦੋ ਦਿਨ ਪਹਿਲਾਂ ਚੱਲ ਵੀ ਰਹੀਆਂ ਸੀ। ਸਾਨੂੰ ਇੰਝ ਲੱਗਾ ਕਿ ਜਿਵੇਂ ਅਟੈਕ ਹੋ ਗਿਆ। ਤੋ ਅਸੀਂ ਬਾਕੀ ਮੈਂਬਰ ਪਾਰਲੀਮੈਂਟ ਕਿਸ ਤਰੀਕੇ ਨਾਲ ਬਚ ਜਾਣ ਜਾਂ ਉਦੋਂ ਜੋ ਸਹੀ ਲੱਗਾ, ਕਿਉਂਕਿ ਸਾਡੀ ਤੇ ਚਲੋ ਬਿਰਤੀ ਪੰਜਾਬੀਆਂ ਦੀ ਇਹੀ ਜਿਹੀ ਕੁਦਰਤੀ ਸਾਡੇ ਤੋਂ ਸਾਰੇ ਇਹੋ ਜਿਹੇ ਕੰਮ ਬਹਾਦਰੀ ਵਾਲੇ ਕਰਾਉਂਦੀ, ਕਿਉਂਕਿ ਸਾਡੇ ਪੁਰਖਿਆਂ ਦਾ ਸਾਡੇ ਵਿੱਚ ਸਿਸਟਮ ਹੈ। ਕੋਈ ਇਹ ਗੁਰਜੀਤ ਔਜਲਾ ਇਕੱਲਾ ਨਹੀਂ ਗਾ ਵੀ ਉੱਠ ਕੇ ਜੰਮ ਕੇ ਤੇ ਇੱਥੇ ਤੱਕ ਆ ਗਿਆ। ਇਹ ਪੁਰਖਿਆਂ ਦੀਆਂ ਵੱਡੀਆਂ ਹਿਸਟਰੀਆਂ ਨੇ ਪੰਜਾਬੀਆਂ ਦੀਆਂ। ਸਾਡੇ ਅੰਮ੍ਰਿਤਸਰ ਦੀ ਬੜੀ ਵੱਡੀ ਹਿਸਟਰੀ ਹੈ, ਜਿ ਮਾਝੇ ਦੀ ਮਝੈਲ ਜਿੱਥੋਂ ਆਏ ਸੀ। ਉਹ ਹਿਸਟਰੀ ਕਰਕੇ ਸਮਝੋ ਕਿ ਸਾਡੇ ਅੰਦਰ ਉਹ ਚੀਜ਼ ਇੱਕਦਮ ਆਈ ਤੇ ਇੱਕਦਮ ਉਹਦੇ ਅੱਗੇ ਹੋ ਗਏ। ਇਹੀ ਕਾਰਨ ਹੈ ਕਿ ਬਾਰਡਰ ਦੇ ਉੱਤੇ ਵੀ ਸਾਡੇ ਫੌਜੀ ਜਿਹੜੇ ਆ, ਭਾਵੇਂ ਅੱਗੇ ਮੌਤ ਦੇਖਦੀ, ਮੌਤ ਨੂੰ ਵੀ ਫੜ ਲੈਂਦੇ ਆ। ਸੋ ਉਹ ਚੀਜ਼ ਉਦੋਂ ਤੇ ਪਤਾ ਨਹੀਂ ਸੀ ਕਿ ਜਦੋਂ ਉਹਨਾਂ ਨੂੰ ਗਲਵੱਕੜੀ ਪਾਈ, ਉਹਦੇ ਕੋਲ ਖੋਹਿਆ, ਪਰ ਬਾਅਦ ਚੋਂ ਚਲੋ ਇੱਕ ਪਤਾ ਲੱਗਾ ਕਿ ਉਹ ਸਮੋਕਰ ਬੰਬ ਸੀ। ਪਰ ਅਦਰਵਾਈਜ਼ ਉਹ ਬੜਾ ਸਮਾਂ ਸੀ ਭਿਅੰਕਰ ਕਿ ਉਦੋਂ ਕੁਛ ਵੀ ਹੋ ਸਕਦਾ, ਜੇ ਉਹਨਾਂ ਕੋਲ ਹੋਰ ਕੋਈ ਚੀਜ਼ ਹੁੰਦੀ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ। ਪਰ ਚਲੋ ਪਰਮਾਤਮਾ ਦੀ ਮਿਹਰ ਦੇ ਨਾਲ ਅਸੀਂ ਬੜੀ ਮਜ਼ਬੂਤੀ ਦੇ ਨਾਲ ਸਾਰੇ ਮੈਂਬਰ ਪਾਰਲੀਮੈਂਟ ਵੀ ਖੜ੍ਹੇ, ਉਹਨਾਂ ਵੀ ਮੁੜ ਕੇ ਬਾਅਦ ਵਿੱਚ ਚਲੋ ਉਹਨਾਂ ਨੂੰ ਫੜਿਆ, ਕਾਬੂ ਕੀਤਾ ਔਰ ਸਿਕਿਉਰਿਟੀ ਦੇ ਹਵਾਲੇ ਕੀਤਾ। ਔਰ ਇਹ ਸਾਡਾ ਜਿਹੜਾ ਪਾਰਲੀਮੈਂਟ ਹੈ, ਇਹ ਦੇਸ਼ ਦਾ ਪੱਕ ਹੈ ਤੇ ਜਿਹੜਾ ਵੀ ਜਿਹੜਾ ਵੀ ਲੋਕ ਇਹਦੇ ਅੰਦਰ ਆਉਂਦੇ ਆ, ਉਹ ਕੋਈ ਮਾੜੀ ਨੀਅਤ ਨਾਲ ਆਉਂਦੇ ਆ, ਉਹਨਾਂ ਦੀ ਕੋਈ ਮਾੜੀ ਮਨਸ਼ਾ ਹੋ ਸਕਦੀ ਹੈ। ਸੋ ਇਹ ਸਾਰੀ ਤਹਿਕੀਕਾਤ ਦਾ ਵਿਸ਼ਾ ਹੈ, ਪਰ ਅਸੀਂ ਮਜ਼ਬੂਤੀ ਦੇ ਨਾਲ ਦੇਸ਼ ਦੇ ਨਾਲ ਖੜ੍ਹੇ। ਸਮੁੱਚੀ ਪਾਰਟੀ ਰਾਜਨੀਤੀ ਦੇ ਉੱਤੇ ਉੱਠ ਕੇ ਦੇਸ਼ ਦੇ ਨਾਲ ਖੜ੍ਹੀ ਹੈ ਔਰ ਔਰ ਜਿਹੜਾ ਵੀ ਕੋਈ ਬੰਦਾ ਕੋਈ ਵੀ ਹਰਕਤ ਇਹੋ ਜਿਹੀ ਕਰਦਾ, ਅਸੀਂ ਅਸੀਂ ਉਹਨੂੰ ਕਿਸੇ ਵੀ ਅ, ਤਰੀਕੇ ਦੇ ਨਾਲ ਮਨਸੂਬਾ ਨਹੀਂ ਕਾਮਯਾਬ ਹੋਣ ਦੇਣਾ, ਬਸ਼ਰਤੇ ਇਹ ਕੋਈ ਸਾਨੂੰ ਪਤਾ ਲੱਗ ਜੇ ਸਹੀ ਕਿਸੇ ਗੱਲ 'ਚ। ਇਹ ਕੰਮ ਸਾਡੇ ਪੰਜਾਬੀਆਂ 'ਚ ਮਹਾਰਾਜ ਨੇ ਕਿਰਪਾ ਨਾਲ ਸਿੱਖਾਂ ਦੇ ਵਿੱਚ ਇਹ ਗੁਰੂ ਮਹਾਰਾਜ ਦੀ ਥਾਪੜਾ ਨਾਲ ਹੈਗਾ ਆ ਔਰ ਅਸੀਂ ਉਸੇ ਤਰ੍ਹਾਂ ਬਰਕਰਾਰ ਹੈ, ਉਸੇ ਤਰ੍ਹਾਂ ਦੇਸ਼ ਦੀ ਸੇਵਾ 'ਚ ਹਰ ਵੇਲੇ ਹਾਜ਼ਰ ਹਾਂ ਅਸੀਂ ਲੋਕ।
ਤੁਹਾਨੂੰ ਸਪੀਕਰ ਸਾਹਿਬ ਨੇ ਕੀ ਦੱਸਿਆ?
ਸਪੀਕਰ ਸਾਹਿਬ ਨੇ ਮਿਲ ਕੇ ਸ਼ਾਬਾਸ਼ ਦਿੱਤੀ, ਉਹਨਾਂ ਕਿਹਾ ਵੀ ਬਹੁਤ ਵਧੀਆ, ਚਲੋ ਤੁਸੀਂ ਬੇਟਾ ਅੱਛਾ ਕੰਮ ਕੀਤਾ।